Punjab To Pardes channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਅੱਜ ਕੱਲ੍ਹ ਹਰ ਇੱਕ ਉਮਰ ਵਰਗ ਦੇ ਵਿੱਚ ਬਾਈਕਸ ਦਾ ਕਰੇਜ਼ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਨੌਜਵਾਨ ਆਪਣੀਆਂ ਮਨਪਸੰਦ ਬਾਈਕਸ ਬਣਾਉਣ ਨੂੰ ਤਰਜੀਹ ਦੇ ਰਹੇ ਹੈ। ਅੱਜ ਅਸੀਂ ਜਿਸ ਨੌਜਵਾਨ ਨੂੰ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਉਹਨਾਂ ਦੀ ਦੇਸ਼ ਵਿੱਚ ਨਹੀਂ ਵਿਦੇਸ਼ ਵਿੱਚ ਵੀ ਚਰਚਾ ਹੁੰਦੀ ਹੈ ਤੇ ਉਹਨਾਂ ਵੱਲੋਂ ਬਣਾਈਆਂ ਜਾਂਦੀਆਂ ਬਾਈਕਸ ਦੀ ਜਿਹੜੀ ਧੂਮ ਹੈ ਉਹ ਮੁੰਬਈ ਤੋਂ ਲੈ ਕੇ ਅਮਰੀਕਾ, ਕੈਨੇਡਾ ਤੱਕ ਹੈ। ਆਓ ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਸਰ, ਸਭ ਤੋਂ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਤੁਹਾਨੂੰ ਇਹ ਚਿਣਕ ਕਿਵੇਂ ਲੱਗੀ ਤੇ ਤੁਹਾਨੂੰ ਇਹ ਸ਼ੌਂਕ ਕਿਵੇਂ ਪਿਆ ਕਿ ਤੁਸੀਂ ਬਾਈਕਸ ਨੂੰ ਜਿਹੜਾ ਮੋਡੀਫਾਈ ਕਰਨਾ ਸ਼ੁਰੂ ਕੀਤਾ?
ਇਹ ਮੈਮ ਸਟਾਰਟ ਜਿਵੇਂ ਆਲਮੋਸਟ 11 ਟੂ 12 ਇਅਰਸ ਪਹਿਲਾਂ ਜਦੋਂ ਮੈਂ ਕਾਲਜ ਜੁਆਇਨ ਕੀਤਾ ਤਾਂ ਮੈਂ ਸੋਚਿਆ ਵੀ ਮੇਰੇ ਕੋਲ ਕੁਝ ਅਲੱਗ ਵਹੀਕਲ ਹੋਣਾ ਚਾਹੀਦਾ, ਵੀ ਮੋਟਰਸਾਈਕਲ ਕੁਝ ਅਲੱਗ ਹੋਵੇ। ਤਾਂ ਮੈਂ ਕੋਸ਼ਿਸ਼ ਕੀਤੀ ਵੀ ਜਿਹੜੇ ਕਸਟਮਾਈਜ਼ ਆਲਰੇਡੀ ਕਰਦੇ ਨੇ ਦਿੱਲੀ ਵਗੈਰਾ ਦੇ ਵਿੱਚ, ਉਹਨਾਂ ਨੂੰ ਅਪਰੋਚ ਕੀਤਾ, ਪਰ ਉਹਨਾਂ ਦੇ ਬਜਟ ਕੁਝ ਇਸ ਤਰ੍ਹਾਂ ਸੀਗੇ ਤੇ ਕੰਮ ਜਿਸ ਤਰ੍ਹਾਂ ਦਾ ਮੈਂ ਚਾਹ ਰਿਹਾ ਸੀ, ਜਿਵੇਂ ਡਿਸਕਵਰੀ ਟਰਬੋ ਵਗੈਰਾ ਦੇਖਦੇ ਸੀ, ਉਹ ਅਮਰੀਕਨਸ ਜਿਸ ਤਰ੍ਹਾਂ ਬਣਾਉਂਦੇ ਸੀ, ਉਹ ਲੈਵਲ ਨਹੀਂ ਸੀਗਾ ਕੰਮ ਦਾ। ਤਾਂ ਮੇਨ ਮੈਨੂੰ ਉਹੀ ਲੱਗਿਆ ਵੀ ਉਸ ਤਰ੍ਹਾਂ ਦਾ ਕੰਮ ਜਿਹੜਾ ਆ ਵੀ ਇੱਥੇ ਕੋਈ ਕਰ ਹੀ ਨਹੀਂ ਰਿਹਾ, ਤਾਂ ਕੋਸ਼ਿਸ਼ ਕੀਤੀ ਵੀ ਇਦਾਂ ਦਾ ਕੀਤਾ ਜਾਵੇ। ਹੌਲੀ ਹੌਲੀ ਕਰਕੇ ਬਸ ਸਟੈਂਡ ਹੋ ਗਿਆ ਕੰਮ।
ਜੀ ਸਰ, ਤੁਸੀਂ ਜਿਹੜੀ ਪੜ੍ਹਾਈ ਹੈ ਉਹ ਮੈਡੀਕਲ ਦੇ ਨਾਲ ਸੰਬੰਧਿਤ ਕੀਤੀ ਹੈਗੀ ਹੈ ਤੇ ਮਾਪਿਆਂ ਨੇ ਸੁਪਨਾ ਵੀ ਵੇਖਿਆ ਹੋਣਾ ਕਿ ਸਾਡਾ ਬੱਚਾ ਜਿਹੜਾ ਹੈਗਾ ਮੈਡੀਕਲ ਲਾਈਨ ਦੇ ਵਿੱਚ ਜਾਏਗਾ ਤੇ ਬਹੁਤ ਸਾਰੇ ਰਿਸ਼ਤੇਦਾਰ ਵੀ ਸੋਚਦੇ ਹੋਣਗੇ ਕਿ ਇਹਨੇ ਪਲੱਸ 1 ਪਲੱਸ 2 ਮੈਡੀਕਲ ਦੇ ਵਿੱਚ ਕੀਤੀ ਹੈ ਤੇ ਅੱਗੋਂ ਵੀ ਜਿਹੜਾ ਇਸੇ ਲਾਈਨ ਦੇ ਵਿੱਚ ਅੱਗੇ ਵਧੇਗਾ। ਜਦੋਂ ਤੁਸੀਂ ਕਿਹਾ ਕਿ ਮੈਂ ਬਾਈਕਸ ਨੂੰ ਮੋਡੀਫਾਈ ਕਰਨਾ ਹੈਗਾ ਆ, ਤਾਂ ਫਿਰ ਪਰਿਵਾਰ ਨੇ ਕਿਹੋ ਜਿਹਾ ਰਿਸਪਾਂਸ ਦਿੱਤਾ ਤੇ ਰਿਸ਼ਤੇਦਾਰਾਂ ਨੇ ਕੀ ਕਿਹਾ?
ਰਾਈਟ, ਪਲੱਸ 2 ਮੈਡੀਕਲ ਕਰਨ ਤੋਂ ਬਾਅਦ ਜਿਵੇਂ ਫੈਮਿਲੀ ਬੈਕਗ੍ਰਾਉਂਡ ਸਾਰਾ ਮੈਡੀਕਲ ਤੋਂ ਹੀ ਹੈਗੇ ਨੇ ਸਾਰੇ, ਤੇ ਜੀਜਾ ਜੀ ਵੀ ਡਾਕਟਰ ਨੇ ਡੀਐਮਸੀ 'ਚ। ਉਹ ਸਾਰੇ ਮਤਲਬ ਬੜਾ ਉਹ ਐਂ ਸਮਝਦੇ ਸੀ ਵੀ ਇਹ ਪਤਾ ਨਹੀਂ ਕਾਲੇ ਹੱਥ ਵਾਲਾ ਕੰਮ ਵੀ ਇਹ ਕਿਵੇਂ। ਉਹ ਕਹਿੰਦੇ ਪਹਿਲਾਂ ਕਹਿੰਦੇ ਵੀ ਥੋੜ੍ਹਾ ਟਾਈਮ ਸ਼ਾਇਦ ਸ਼ੌਂਕ ਹੋਊਗਾ ਇਹਨੂੰ ਵੀ ਕਰਕੇ ਹਟ ਜਾਊਗਾ। ਕਈ ਨੇਬਰਸ ਵੀ ਜਦੋਂ ਮੇਰੀ ਵਰਕਸ਼ਾਪ ਹੁਣ ਹੋ ਵੀ ਗਈ ਤਾਂ ਕਈਆਂ ਨੂੰ ਜਿਵੇਂ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ ਵੀ ਬਾਈਕ ਸੇ ਕਸਟਮਾਈਜ਼ ਇਹਨਾਂ ਦੇ ਕੀ ਪ੍ਰਾਈਸ ਹੁੰਦੇ ਨੇ, ਕਿੱਦਾਂ ਨੇ। ਉਹ ਕਈ ਵਾਰੀ ਪੁੱਛਦੇ ਆ ਵੀ ਤੂੰ ਪੜ੍ਹਾਈ ਥੋੜ੍ਹੀ ਘੱਟ ਕੀਤੀ ਸੀ ਵੀ ਆਹ ਕੰਮ ਕਰਨ ਲੱਗ ਗਿਆ। ਤੇ ਵੈਸੇ ਸਟਾਰਟ ਤਾਂ ਮੈਂ ਮਤਲਬ ਐਜ਼ ਏ ਹੋਬੀ ਕੀਤਾ ਸੀਗਾ, ਪਰ ਰਿਸਪੌਂਸ ਵਧੀਆ ਮਿਲਿਆ ਤਾਂ ਫਿਰ ਜਿਹੜਾ ਵੀ ਮੈਨੂੰ ਲੱਗਿਆ ਵੀ ਉਹਦੇ ਨਾਲੋਂ ਜ਼ਿਆਦਾ ਇਹਦੇ ਵਿੱਚ ਮੇਰਾ ਮਨ ਲੱਗਦਾ ਆ, ਵੀ ਕੰਮ ਵਾਂਗੂ ਨਹੀਂ ਲੱਗਦਾ ਮੈਨੂੰ ਇਹ ਜੋਬ। ਵੈਸੇ ਮੈਂ 7 ਸਾਲ ਜਿਹੜੀ ਫਾਰਮਾ ਕੰਪਨੀ ਜੋਬ ਵੀ ਕੀਤੀ, ਬੀ ਫਾਰਮੇਸੀ ਕਰਨ ਤੋਂ ਬਾਅਦ ਜੋਬ ਵੀ ਕਰ ਰਿਹਾ ਸੀ, ਨਾਲ ਨਾਲ ਪੈਰਲਲ ਆਪਣੀ ਵਰਕਸ਼ਾਪ ਵੀ ਚਲਾ ਰਿਹਾ ਸੀ। 9 ਵਜੇ ਤੋਂ 2 ਵਜੇ ਤੱਕ ਜੋਬ ਹੁੰਦੀ ਸੀ, ਫਿਰ 2 ਵਜੇ ਤੋਂ ਇਹਦਾ ਤਾਂ ਕੋਈ ਟਾਈਮ ਨਹੀਂ ਸੀ, 9, 10, 11 ਵੀ ਵੱਜ ਜਾਂਦੇ, ਬਸ ਇੱਦਾਂ। ਫਿਰ ਫੁੱਲ ਟਾਈਮ ਜਿਹੜਾ ਆ ਮੈਂ 3 ਸਾਲ ਤੋਂ ਫਿਰ ਵਰਕਸ਼ਾਪ ਵੀ ਆਪਣੀ ਰਨ ਕਰ ਰਿਹਾ।
ਜੀ, ਤੁਹਾਡੇ ਕੋਲ ਆ ਕੇ ਲੋਕ ਕਿਹੋ ਜਿਹੀ ਬਾਈਕਸ ਦੀ ਮੰਗ ਕਰਦੇ ਹੈਗੇ, ਕਿਹੋ ਜਿਹੀ ਉਹ ਪਸੰਦ ਲੈ ਕੇ ਆਉਂਦੇ ਕਿ ਸਾਨੂੰ ਇਸ ਤਰੀਕੇ ਦੇ ਨਾਲ ਜਿਹੜਾ ਬਾਈਕ ਨੂੰ ਤਿਆਰ ਕਰਕੇ ਦੇਵੋ?
ਇਹ ਸਿਗਨੇਚਰ ਸਟਾਈਲ ਹਰ ਕਿਸੇ ਦਾ ਨਾ ਅਲੱਗ ਰਹਿੰਦਾ ਹੈ। ਕਈਆਂ ਨੂੰ ਡੀਸੈਂਟ ਬਾਈਕ ਚਾਹੀਦੀ ਹੁੰਦੀ ਹੈ ਵੀ ਓਲਡ ਵਿੰਟੇਜ ਏਰਾ 1960 ਦੇ ਵਿੱਚ, 50s ਦੇ ਵਿੱਚ ਜਿੱਦਾਂ ਦੀ ਬਾਈਕਸ ਹੁੰਦੀਆਂ ਸੀਗੀਆਂ, ਇੰਗਲਿਸ਼ ਬਾਈਕਸ ਹੁੰਦੀਆਂ ਸੀਗੀਆਂ। ਤੇ ਕਈਆਂ ਨੂੰ ਜਿਹੜਾ ਮਾਡਰਨ ਚਾਹੀਦਾ ਆ ਵੀ ਹਾਈ ਸਪੀਡ ਬਾਈਕਸ ਚਾਹੀਦੀਆਂ ਨੇ, ਜਿਵੇਂ ਅਮਰੀਕਨ ਕਲਚਰ ਦੇ ਵਿੱਚ ਵਾਈਟ ਟਾਇਰ ਇਦਾਂ ਦੇ। ਮਤਲਬ ਟੇਸਟ ਸਭ ਦਾ ਅਲੱਗ-ਅਲੱਗ ਹੈ। ਮਤਲਬ ਅਸੀਂ ਕੋਸ਼ਿਸ਼ ਕਰਦੇ ਹਾਂ ਜੋ ਕਿਸੇ ਕਸਟਮਰ ਨੂੰ ਚਾਹੀਦਾ ਆ ਉਹਨੂੰ ਜਿਹੜਾ ਆ ਉਹ 'ਤੇ ਖਰਾ ਉਤਰੀਏ ਬਣਾ ਕੇ।
ਜੀ, ਇੱਕ ਬਾਈਕ ਨੂੰ ਤਿਆਰ ਕਰਨ ਦੇ ਲਈ ਕਿੰਨਾ ਕੁ ਸਮਾਂ ਲੱਗ ਜਾਂਦਾ ਤੇ ਇੱਕ ਸਾਲ ਦੇ ਵਿੱਚ ਤੁਸੀਂ ਕਿੰਨੀਆਂ ਕੁ ਬਾਈਕਸ ਨੂੰ ਜਿਹੜਾ ਹੈ ਤਿਆਰ ਕਰ ਲੈਂਦੇ ਹੋ?
ਅਗੇਨ ਡਿਜ਼ਾਈਨ 'ਤੇ ਡਿਪੈਂਡ ਕਰਦਾ ਹੈ। ਕਈ ਵਾਰੀ ਇਕੱਲਾ ਪੇਂਟ ਜੋਬ ਦਾ ਹੀ ਕੰਮ ਹੁੰਦਾ ਆ ਤਾਂ ਉਹ ਅਸੀਂ 15-20 ਡੇਜ਼ ਜਾਂ 1 ਮੰਥ 'ਚ ਵੀ ਕੰਪਲੀਟ ਕਰ ਲੈਂਦੇ। ਕਈ ਵਾਰੀ ਡਿਜ਼ਾਈਨ ਥੋੜ੍ਹਾ ਕ੍ਰਿਟੀਕਲ ਹੁੰਦਾ ਆ, ਵੀ ਹੈਲੂਸੀਨੇਸ਼ਨ, ਕਸਟਮਰ ਆਪਣਾ ਕੁਝ ਡਿਜ਼ਾਈਨ ਆਈਡੀਆ ਲੈ ਕੇ ਆਉਂਦਾ, ਉਹ ਪਹਿਲਾਂ ਪ੍ਰੈਕਟੀਕਲ ਬਣਿਆ ਨਹੀਂ ਹੁੰਦਾ, ਉਹ R&D ਦੇ ਵਿੱਚ ਚੱਲ ਜਾਂਦਾ, ਰਿਸਰਚ ਦੇ ਵਿੱਚ, ਉਹਨੂੰ ਫਿਰ ਬਣਾ ਕੇ ਦੇਖਦੇ, ਕੰਪਿਊਟਰ ਦੇ ਵਿੱਚ ਹੁੰਦਾ ਆ, ਸੋਲਿਡ ਵਰਕਸ ਹੁੰਦਾ ਆ। ਮਤਲਬ ਉਹ ਵਾਲਾ ਕਈ ਬਾਈਕਸ ਕਈ ਇੱਦਾਂ ਦੇ ਹੁੰਦੇ ਵੀ ਉਹਨੂੰ 2-2 ਸਾਲ ਵੀ ਜਿਹੜੇ ਪਾਰ ਹੋ ਜਾਂਦੇ ਨੇ ਬਣਾਉਂਦੇ ਬਣਾਉਂਦੇ, ਕਈ ਜਿਹੜੇ ਨੇ 15-20 ਦਿਨਾਂ 'ਚ ਹੋ ਜਾਂਦੇ ਨੇ।
ਜੀ।
ਤੇ ਜੇ ਐਨੂਅਲ ਤੁਸੀਂ ਪੁੱਛੋ ਵੀ ਇੱਕ ਸਾਲ 'ਚ ਕਿੰਨੇ ਹੋ ਜਾਂਦੇ, ਅਪਰੋਕਸ I believe ਕਿ 20 ਬਾਈਕਸ ਮੈਂ ਕਰ ਦਿੰਦਾ ਹਾਂ ਜੀ ਸਾਲ ਨੂੰ।
ਜੀ, ਘੱਟੋ ਘੱਟ ਕਿੰਨੇ ਦੇ ਵਿੱਚ ਬਾਈਕ ਜਿਹੜੀ ਹੈ ਤਿਆਰ ਹੋ ਜਾਂਦੀ ਹੈ ਤੇ ਵੱਧ ਤੋਂ ਵੱਧ ਕਿੰਨੇ ਕੁ ਪੈਸੇ ਲੱਗ ਜਾਂਦੇ ਆ ਕਿਸੇ ਵੀ ਬਾਈਕ ਨੂੰ ਤਿਆਰ ਕਰਨ ਦੇ ਲਈ?
ਅਗੇਨ ਜਿਵੇਂ ਫੇਰ ਡਿਪੈਂਡਸ ਕਿ ਉਹ ਕੰਮ ਕਿੰਨਾ ਕਰਵਾਉਣਾ ਉਹਦੇ 'ਚ। ਜਿਵੇਂ ਇਕੱਲਾ ਪੇਂਟ ਜੋਬ ਦਾ ਹੈ, ਜਿਵੇਂ ਸਟੈਂਡਰਡ ਰੀਸਟੋਰੇਸ਼ਨ ਵਾਲਾ ਹੈ, ਤਾਂ 50,000 ਜਾਂ 1 ਲੱਖ ਦੇ ਵਿੱਚ ਉਹ ਕੰਪਲੀਟ ਹੋ ਜਾਂਦਾ। ਕਈ ਬਾਈਕ ਜਿਹੜੇ ਹੁੰਦੇ ਉਹ 20 ਲੱਖ ਤੱਕ ਵੀ ਚਲੇ ਜਾਂਦੇ ਨੇ। ਅਗੇਨ ਡਿਪੈਂਡ ਕਿ ਵੀ ਉਹਦੇ 'ਚ ਪਾਰਟਸ ਜਿਹੜੇ ਨੇ ਉਹ ਕੀ ਲੱਗਣੇ ਨੇ, ਇੰਪੋਰਟਡ ਪਾਰਟਸ ਲੱਗਣੇ ਨੇ, ਰਿਸਰਚ ਐਂਡ ਡਿਵੈਲਪਮੈਂਟ ਦਾ ਕੁਝ ਪਾਰਟ ਹੈ ਜਾਂ ਨਾਰਮਲ ਸਿਰਫ ਕਸਟਮਾਈਜੇਸ਼ਨ ਹੋਣੀ ਹੈ। ਜੀ,
ਜੀ, ਜਿਵੇਂ ਸਾਡੇ ਪਿੱਛੇ ਬਾਈਕ ਖੜੀ ਹੈਗੀ ਹੈ, ਇਸ ਬਾਈਕ ਨੂੰ ਤਿਆਰ ਕਰਨ ਦੇ ਲਈ ਤੁਹਾਨੂੰ ਕਿੰਨਾ ਕੁ ਜਿਹੜਾ ਹੈ ਸਮਾਂ ਲੱਗਿਆ ਸੀ ਤੇ ਇਹਦੇ ਤੇ ਕਿੰਨਾ ਕੁ ਖਰਚਾ ਜਿਹੜਾ ਆ ਆ ਚੁੱਕਾ ਆ?
ਇਹ ਜਿਹੜੀ ਬਾਈਕ ਮਤਲਬ ਸਾਡਾ ਸਿਗਨੇਚਰ ਸਟਾਈਲ ਮਾਡਲ ਕਹਿ ਲਓ, ਰਿਬਲ ਰੋਡ ਇਹਦਾ ਨਾਮ ਹੈ। ਇਹਨੂੰ 3 ਮਹੀਨੇ ਦਾ ਟਾਈਮ ਅਸੀਂ ਲੈਂਦੇ ਹਾਂ ਇਹਦੇ ਵਾਸਤੇ, ਤੇ ਹੁਣ ਤਾਂ ਅਸੀਂ ਜਲਦੀ ਕਰ ਦਿੰਦੇ ਹਾਂ ਇਹਨੂੰ ਵੀ 60 to 70 days ਦੇ ਵਿੱਚ ਇਹਨੂੰ ਕੰਪਲੀਟ ਕਰ ਦਿੰਦੇ ਹਾਂ। ਤੇ ਅਪਰੋਕਸ ਇਹਦਾ ਕੰਪਲੀਟ ਪੈਕੇਜ ਦਾ ਪ੍ਰਾਈਸ ਜਿਹੜਾ 8 ਲੱਖ ਰੁਪੀਸ ਕੋਸਟ ਕਰਦਾ ਮੈਮ।
ਜੀ, ਹੁਣ ਤੱਕ ਤੁਸੀਂ ਦੇਸ਼ ਵਿਦੇਸ਼ ਦੇ ਵਿੱਚ ਕਿੱਥੇ ਕਿੱਥੇ ਆਪਣੀਆਂ ਬਾਈਕਸ ਨੂੰ ਭੇਜ ਚੁੱਕੇ ਹੋ?
ਕੈਨੇਡਾ ਕਾਫੀ ਬਾਈਕਸ, ਜ਼ਿਆਦਾਤਰ ਮੈਂ ਕਹੂੰਗਾ ਵੀ ਕੈਨੇਡਾ ਗਈਆਂ ਨੇ, ਅਮਰੀਕਾ ਵੀ ਗਈਆਂ ਨੇ। ਹੁਣ ਆਸਟ੍ਰੇਲੀਆ ਇੱਕ ਪਾਰਟੀ ਨਾਲ ਗੱਲ ਹੋ ਰਹੀ ਹੈ, ਉਹਨਾਂ ਕੋਲ ਜਾਣਗੇ। ਆਸਟ੍ਰੇਲੀਆ ਦੇ ਨੋਰਮਸ ਥੋੜ੍ਹੇ ਅਲੱਗ ਨੇ, ਉਹਨਾਂ ਦੀ ਪਾਸਿੰਗ ਥੋੜ੍ਹੀ ਮੁਸ਼ਕਿਲ ਹੁੰਦੀ ਹੈ, ਉਹਦੇ 'ਤੇ ਹਜੇ ਕੰਮ ਚੱਲ ਰਿਹਾ। ਕੈਨੇਡਾ, ਅਮਰੀਕਾ ਫਰੀਕੁਐਂਟਲੀ ਭੇਜਦੇ ਹਾਂ ਅਸੀਂ।
ਜੀ, ਤੁਸੀਂ ਆਪਣੀਆਂ ਬਾਈਕਸ ਨੂੰ ਕਿਸੇ ਇਵੈਂਟਸ ਦੇ ਵਿੱਚ ਵੀ ਪੇਸ਼ ਕਰਦੇ ਹੈਗੇ ਹੋ?
ਟਾਈਮ ਬਹੁਤ ਘੱਟ ਲੱਗਦਾ ਹੈ ਇਵੈਂਟਸ ਵਗੈਰਾ 'ਤੇ ਜਾਣ ਦਾ। ਇਨਵੀਟੇਸ਼ਨ ਨੋ ਡਾਊਟ ਹਰ ਥਾਂ ਤੋਂ ਆਉਂਦੇ ਨੇ। ਇੱਕ ਦੋ ਵਾਰ ਗੋਆ ਲੈ ਕੇ ਗਿਆ ਮੈਂ ਇਵੈਂਟ ਦੇ ਵਿੱਚ, ਹਾਰਲੇ ਡੇਵਿਡਸਨ ਜਿਹੜੇ ਇਵੈਂਟਸ ਹੁੰਦੇ ਨੇ, ਮਤਲਬ ਕਸਟਮਰ ਆਪਣੇ ਬਿਹਾਫ 'ਤੇ ਲੈ ਕੇ ਜਾਂਦੇ ਨੇ, ਅਸੀਂ ਡਾਇਰੈਕਟਲੀ ਜਿਹੜਾ ਆ ਵੀ ਬਹੁਤ ਘੱਟ ਜਾਂਦੇ ਹਾਂ, ਟਾਈਮ ਨਹੀਂ ਲੱਗ ਪਾਉਂਦਾ।
ਜੀ, ਇੱਕ ਚੀਜ਼ ਹੋਰ ਤੁਹਾਡੇ ਤੋਂ ਪੁੱਛਣਾ ਚਾਹਾਂਗੀ, ਜਿਵੇਂ ਅਸੀਂ ਇੱਕ ਹੋਰ ਬਾਈਕ ਨੂੰ ਦੇਖ ਰਹੇ ਹੈਗੇ ਆ, ਇਸ ਬਾਈਕ ਦੇ ਉੱਤੇ ਇੱਕ ਵੱਖਰੇ ਤਰੀਕੇ ਦਾ ਜਿਹੜਾ ਹੈ ਪੇਂਟ ਕੀਤਾ ਗਿਆ ਹੈ, ਇਸ ਪੇਂਟ ਨੂੰ ਜਿਹੜਾ ਹੈ ਕੀ ਕਹਿੰਦੇ ਹੈਗੇ ਆ ਤੇ ਇਹਨੂੰ ਬਾਈਕ ਨੂੰ ਤਿਆਰ ਕਰਨ ਲਈ ਤੁਹਾਨੂੰ ਕਿੰਨਾ ਕੁ ਸਮਾਂ ਲੱਗਿਆ ਸੀਗਾ ਜੀ?
ਇਹ ਜਿਵੇਂ ਆਇਰਨ 883 ਬੜਾ ਫੇਮਸ ਮਾਡਲ ਹੈ ਹਾਰਲੇ ਡੇਵਿਡਸਨ ਦਾ, ਉਹਨੂੰ ਕਸਟਮਰ ਦੀ ਰਿਕੁਆਇਰਮੈਂਟ ਸੀਗੀ ਭਾਈ ਦੀ ਆਪਣੇ ਵੀ, ਕਹਿੰਦੇ ਵੀ ਕੁਝ ਫਲੇਮਸ ਟਾਈਪ ਦਾ ਆਰਟ ਵਰਕ ਇੱਥੇ ਹੋਣਾ ਚਾਹੀਦਾ। ਵੀ ਬਾਈਕ ਦੇ ਇਹਦੇ ਪਾਰਟਸ ਚੇਂਜ ਨਹੀਂ ਕੀਤੇ, ਉਹਨਾਂ ਨੂੰ ਹੀ ਪੇਂਟ ਜੋਬ ਦੇ ਨਾਲ ਹੀ ਜਿਹੜਾ ਉਹਨਾਂ ਦੀ ਲੁੱਕ ਚੇਂਜ ਕੀਤੀ ਹੈ। ਇਹਨੂੰ ਏਅਰ ਬ੍ਰਸ਼ਿੰਗ ਫਲੇਮਸ ਕਹਿ ਦਿੰਦੇ ਆ। ਇਹਦੇ ਵਿੱਚ ਸਕਲ ਐਂਡ ਫਲੇਮ ਦਾ ਜਿਹੜਾ ਕੰਬੀਨੇਸ਼ਨ ਓਰੀਜਨਲ ਪੇਂਟ ਦੇ ਉੱਤੇ ਹੀ ਐਡ ਔਨ ਪੇਂਟ ਕੀਤਾ ਹੋਇਆ ਜੀ ਇਹਨੂੰ।
ਜੀ, ਜਿਵੇਂ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਕਰਦੇ ਹੈਗੇ ਹੋ, ਕਈ ਵਾਰੀ ਕਸਟਮਰ ਦੇ ਮਨ ਦੇ ਵਿੱਚ ਇਹ ਆਉਂਦਾ ਕਿ ਸ਼ਾਇਦ ਇਹਦੇ ਵਿੱਚ ਕੋਈ ਖਰਾਬੀ ਨਾ ਆ ਜਾਵੇ, ਅਜਿਹਾ ਕਦੇ ਕੁਝ ਹੁੰਦਾ ਹੈਗਾ ਕਿ ਨਹੀਂ?
ਜੀ, ਨੋ ਡਾਊਟ ਜਿਹੜਾ ਵੀ ਕੋਈ ਬੰਦਾ ਜਿਵੇਂ ਆਉਂਦਾ ਆ, ਪਹਿਲਾਂ ਇੱਕ ਤਾਂ ਸੈਟਅਪ ਦੇਖਦਾ, ਉਹ ਕਹਿੰਦਾ ਵੀ ਯਾਰ ਇਹ ਹਾਈ ਫਾਈ ਜਿਹਾ ਨਹੀਂ ਕੀਤਾ, ਸ਼ੋਰੂਮ ਜਿਹਾ ਨਹੀਂ ਬਣਾਇਆ, ਪਤਾ ਨਹੀਂ ਹੋਊਗਾ ਨਹੀਂ ਹੋਊਗਾ। ਪਰ ਜਦੋਂ ਸਾਡਾ ਪੁਰਾਣਾ ਜਿਹੜਾ ਆ ਵੀ ਬੈਕਗਰਾਉਂਡ ਦੇਖਦੇ ਨੇ, ਪਹਿਲਾਂ ਵਾਲੇ ਬਾਈਕਸ ਦੇਖਦੇ ਨੇ, ਫਿਰ ਉਹਨਾਂ ਨੂੰ ਟਰਸਟ ਬਣਦਾ ਇੱਕ। ਫਿਰ ਉਹ ਆਪਣੀ ਬਾਈਕ 'ਤੇ ਜਿਵੇਂ ਥਰੂ ਆਊਟ ਦਾ ਪ੍ਰੋਸੈਸ ਜਿਹੜਾ ਹੁੰਦਾ ਆ, ਜਿਵੇਂ ਜਿਵੇਂ ਬਣਦਾ ਰਹਿੰਦਾ ਆ, ਉਹਨਾਂ ਨੂੰ ਵੀਕਲੀ ਜਾਂ ਮੰਥਲੀ ਅਪਡੇਟ ਜਾਂਦੀਆਂ ਨੇ, ਫਿਰ ਟਰਸਟ ਜਿਹੜਾ ਹੈ ਬਣ ਜਾਂਦਾ ਹੈ। ਬਾਕੀ ਜਦੋਂ ਬਾਈਕ ਉਹਨਾਂ ਕੋਲ ਜਾਂਦੀ ਹੈ ਉਦੋਂ ਤਾਂ ਫਿਰ ਨੋ ਡਾਊਟ ਮਜ਼ਾ ਆਉਂਦਾ।
ਜੀ, ਹੁਣ ਤੱਕ ਤੁਸੀਂ ਸਭ ਤੋਂ ਮਹਿੰਗੀ ਕਿੰਨੇ ਲੱਖ ਦੀ ਜਿਹੜੀ ਬਾਈਕ ਨੂੰ ਤਿਆਰ ਕੀਤਾ ਹੈਗਾ ਆ?
12 ਲੱਖ ਦੀ ਵੀ ਇੱਕ ਕੀਤੀ ਸੀਗੀ, ਮੁੰਬਈ ਗਈ ਸੀ। ਇੱਕ 20 ਲੱਖ ਦਾ ਇੱਕ ਪ੍ਰੋਜੈਕਟ ਅਸੀਂ ਕਰਦੇ ਪਏ ਹਾਂ। ਮਤਲਬ ਬੇਸ ਬਾਈਕ ਤੋਂ ਐਡੀਸ਼ਨਲ ਹੈ ਉਹ, ਕਸਟਮਾਈਜੇਸ਼ਨ ਦੇ ਕੋਸਟ ਨੇ, ਬੇਸ ਬਾਈਕ ਦਾ ਜਿਹੜਾ ਪ੍ਰਾਈਸ ਅਲੱਗ ਹੈ। ਜੇ ਟੋਟਲ ਆਪਾਂ ਐਡ ਕਰ ਦਾਂਗੇ ਤਾਂ 7-8 ਲੱਖ ਦਾ ਬਾਈਕ ਤੇ 20 ਲੱਖ ਉੱਤੇ 28 30 ਲੱਖ ਦੇ ਤਕਰੀਬਨ ਦਾ ਬਾਈਕ ਹੋ ਜਾਊਗਾ ਜੀ।
ਹਰੇਕ ਇਨਸਾਨ ਦਾ ਇੱਕ ਸੁਪਨਾ ਹੁੰਦਾ ਹੈ ਕਿ ਮੈਂ ਭਵਿੱਖ ਦੇ ਵਿੱਚ ਇਹ ਕੰਮ ਕਰਨਾ ਹੈਗਾ ਆ। ਸੁਭਾਵਿਕ ਹੈ ਤੁਸੀਂ ਵੀ ਬਹੁਤ ਸਾਰੇ ਸੁਪਨੇ ਵੇਖੇ ਹੋਣਗੇ। ਤੁਹਾਡਾ ਬਾਈਕਸ ਨੂੰ ਲੈ ਕੇ ਕਿਹੜਾ ਸੁਪਨਾ ਹੈ ਜਿਸ ਨੂੰ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ ਜਾਂ ਕਿਹੜੇ ਡਿਜ਼ਾਈਨ ਦੀ ਤੁਸੀਂ ਬਾਈਕ ਨੂੰ ਭਵਿੱਖ ਦੇ ਵਿੱਚ ਤਿਆਰ ਕਰਨਾ ਚਾਹੁੰਦੇ ਹੋ?
ਮੇਰੇ ਤਾਂ ਜੀ ਸੁਪਨੇ ਮਤਲਬ ਚੇਂਜ ਹੁੰਦੇ ਰਹਿੰਦੇ ਨੇ। ਪਹਿਲਾਂ ਸੀਗਾ ਵੀ ਵੈਲਡਿੰਗ ਸਿੱਖਣੀ ਹੈ, ਉਹ ਮਤਲਬ ਹੁਣ ਲੱਗਦਾ ਉਹ ਤਾਂ ਬੜਾ ਛੋਟਾ ਜਿਹਾ ਸੁਪਨਾ ਸੀਗਾ। ਫਿਰ ਸੋਚਿਆ ਸੀ ਵੀ ਪੇਂਟ ਜੋਬ ਯਾਰ ਸਿੱਖ ਲਾਂ, ਏਅਰ ਬ੍ਰਸ਼ਿੰਗ ਕਰਨੀ ਆ ਜੇ।
ਪਰ ਪ੍ਰੈਜ਼ੈਂਟਲੀ ਹੁਣ ਜਿਵੇਂ ਮੈਚਿਓਰਿਟੀ ਲੈਵਲ ਆ ਗਿਆ, ਤਾਂ ਮੈਨੂੰ ਐਵੇਂ ਹੁੰਦਾ ਵੀ ਜਿਵੇਂ ਮੇਡ ਇਨ ਇੰਡੀਆ ਦਾ ਨਾ ਨਾਮ ਹੋਵੇ, ਕਸਟਮ ਵਰਲਡ ਜਿਹੜਾ ਆ ਵੀ ਕਸਟਮ ਵਰਲਡ ਦੇ ਵਿੱਚ made in America, made in Thailand, ਇੱਦਾਂ ਨਾਮ ਹੁੰਦੇ ਨੇ। ਮਤਲਬ ਮੇਡ ਇਨ ਇੰਡੀਆ ਵਾਲਾ ਕੋਈ ਕਦੇ ਹੈ ਹੀ ਨਹੀਂਗਾ ਕਿਤੇ ਵੀ। ਤਾਂ ਮੈਨੂੰ ਐਵੇਂ ਵੀ ਕੁਝ ਪਾਰਟਸ ਇੱਦਾਂ ਦੇ ਡਿਜ਼ਾਈਨ ਕਰਾਂ ਜਾਂ ਬਾਈਕਸ ਜਿਹੜੀਆਂ ਨੇ ਵਰਲਡ ਲੈਵਲ 'ਤੇ ਮੇਡ ਇਨ ਇੰਡੀਆ ਦਾ ਇੱਕ ਨਾਮ ਹੋਵੇ।
ਜੀ, ਇੱਕ ਚੀਜ਼ ਹੋਰ ਤੁਹਾਡੇ ਤੋਂ ਪੁੱਛਣਾ ਚਾਹਾਂਗੀ, ਜਿਵੇਂ ਤੁਸੀਂ ਦੱਸਿਆ ਹੈਗਾ ਕਿ ਪਿਛਲੇ 9-10 ਸਾਲਾਂ ਤੋਂ ਤੁਸੀਂ ਮੋਡੀਫਾਈ ਕਰ ਰਹੇ ਹੋ ਬਾਈਕਸ ਨੂੰ, ਹਨਾ? ਤਾਂ ਉਦੋਂ ਤੁਸੀਂ ਇਕੱਲਿਆਂ ਨੇ ਸ਼ੁਰੂਆਤ ਕੀਤੀ ਹੋਵੇਗੀ, ਅੱਜ ਤੁਹਾਡਾ ਕਾਫਲਾ ਕਿੰਨਾ ਕੁ ਵੱਡਾ ਹੋ ਚੁੱਕਾ ਆ?
11 ਟੂ 12 ਜਿਹੜੇ ਨੇ ਸਟਾਫ ਆਪਣੇ ਕੋਲ ਹੈਗੇ ਨੇ ਹਜੇ। 4 ਫੈਬਰੀਕੇਟਰਸ ਨੇ, ਪੇਂਟਰਸ ਨੇ 3, ਤੇ ਲੇਥ ਮਸ਼ੀਨਿਸਟ ਹੈ, ਮੈਨੇਜਰ ਹੈ, ਮਤਲਬ ਸ਼ੋਪ ਜਿਹੜਾ ਮੈਨੇਜ ਕਰਦਾ ਆ, ਪਾਰਟਸ ਲੈ ਕੇ ਆਉਂਦਾ ਆ, ਮਤਲਬ 11-12 ਮੁੰਡੇ ਹਜੇ ਹੈਗੇ ਨੇ।
ਜੀ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਕਿ ਲੋਕ ਆ ਕੇ ਵੇਖਦੇ ਆ ਤਾਂ ਉਹਨਾਂ ਨੂੰ ਲੱਗਦਾ ਕਿ ਛੋਟੀ ਜਿਹੀ ਵਰਕਸ਼ਾਪ ਹੈਗੀ ਹੈ, ਸ਼ਾਇਦ ਕਰ ਪਾਣਗੇ ਜਾਂ ਨਹੀਂ, ਕਿਉਂਕਿ ਜਦੋਂ ਅਸੀਂ ਸ਼ਹਿਰਾਂ ਵੱਲ ਜਾਂਦੇ ਹੈਗੇ ਆ ਤਾਂ ਲੋਕ ਵੇਖਦੇ ਆ ਕਿ ਵੱਡੇ ਵੱਡੇ ਸ਼ੋਰੂਮਸ ਹੁੰਦੇ ਹੈਗੇ ਆ ਤੇ ਉੱਥੇ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਸਾਡਾ ਕੰਮ ਜਿਹੜਾ ਵਧੀਆ ਤਰੀਕੇ ਨਾਲ ਹੋ ਜਾਏਗਾ। ਕਦੇ ਅਜਿਹਾ ਹੋਇਆ ਕਿ ਕੋਈ ਕਸਟਮਰ ਤੁਹਾਡੇ ਕੋਲ ਆਇਆ ਹੋਵੇ ਤਾਂ ਤੁਹਾਡੀ ਵਰਕਸ਼ਾਪ ਨੂੰ ਦੇਖ ਕੇ ਉਹਨੇ ਕਿਹਾ ਹੋਵੇ ਕਿ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਇਸ ਚੀਜ਼ ਨੂੰ ਕਰ ਪਾਓਗੇ, ਜਾਂ ਕਿਸੇ ਨੇ ਦੇਖ ਕੇ ਕਿਹਾ ਹੋਵੇ ਕਿ ਵਾਕਈ ਤੁਸੀਂ ਕਰ ਸਕਦੇ ਹੋ, ਮੈਨੂੰ ਤੁਹਾਡੇ ਤੋਂ ਉਮੀਦ ਹੈ?
ਜਦੋਂ ਇਨੀਸ਼ੀਅਲੀ ਐਵੇਂ ਹੁੰਦਾ ਸੀ ਨਾ, ਹੁਣ ਤਾਂ ਬਾਈ ਗੋਡ ਗ੍ਰੇਸ ਕੀ ਬਾਈਕਸ ਕਾਫੀ ਸਾਰੀਆਂ ਰੈਡੀ ਵੀ ਇੱਥੇ ਹੁੰਦੀਆਂ ਨੇ। ਪਹਿਲਾਂ ਕੀ ਹੁੰਦਾ ਸੀ, ਇੱਕ ਹੀ ਬਾਈਕ ਬਣਦੀ ਸੀ, ਉਹੀ ਚਲੀ ਜਾਂਦੀ ਸੀ ਦਿਖਾਉਣ ਵਾਸਤੇ, ਨੈਕਸਟ ਕੁਛ ਨਹੀਂ ਹੁੰਦਾ ਸੀ। ਉਦੋਂ ਜਿਹੜਾ ਆ ਵੀ ਇੱਦਾਂ ਦੇ ਇਸ਼ੂਜ਼ ਹੁੰਦੇ ਸੀ, ਫਿਰ ਸਾਨੂੰ ਡਾਟਾ ਸੋਸ਼ਲ ਮੀਡੀਆ ਤੋਂ ਦਿਖਾਉਣਾ ਹੁੰਦਾ ਸੀ ਵੀ ਆਹ ਭਾਜੀ ਅਸੀਂ ਬਣਾਈ ਸੀ, ਆਹ ਦੇਖੋ ਇੱਦਾਂ ਕਰਕੇ ਸੀਗਾ। ਹੁਣ ਜਿਹੜਾ ਆ ਵੀ ਭਰਾਵਾਂ ਦਾ ਪਿਆਰ ਹੈ ਵੀ ਹੁਣ ਇੰਨੇ ਬਾਈਕਸ ਇੱਥੇ ਹੁੰਦੇ ਨੇ ਵੀ ਕੁਝ ਬਣਦੇ ਰਹਿੰਦੇ ਨੇ, ਕੁਝ ਚੱਲਦੇ ਰਹਿੰਦੇ ਨੇ, ਕੁਝ ਟਰਾਂਸਪੋਰਟੇਸ਼ਨ 'ਤੇ ਨੇ, ਮਤਲਬ ਇੱਦਾਂ ਦਾ ਹੁਣ ਇੱਦਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਵੈਸੇ ਉਹ ਚੀਜ਼ ਹੈ ਵੀ ਬਲਿੰਗ ਥਿੰਗ ਲੋਕਾਂ ਨੂੰ ਜ਼ਿਆਦਾ ਅਟਰੈਕਟ ਕਰਦੀ ਹੈ। ਸ਼ੋਰੂਮਸ ਨੇ, ਉਹ ਟ੍ਰੇਡਿੰਗ ਜਿਹੜੇ ਕਰਦੇ ਨੇ ਵੀ ਆਪ ਬਣਾ ਨਹੀਂ ਰਹੇ ਤੇ ਸੇਲ ਪਰਚੇਜ਼ ਸਿਰਫ ਕਰ ਰਹੇ ਨੇ, ਮਤਲਬ ਉਹ ਲੋਕਾਂ ਨੂੰ ਦੇਖ ਕੇ ਇੱਦਾਂ ਲੱਗਦਾ ਵੀ ਇਹਨਾਂ ਕੋਲੇ ਗੱਲਬਾਤ ਹੈਗੀ ਹੈ। ਪਰ ਜਦੋਂ ਫਿਜ਼ੀਕਲੀ ਉਹ ਦੇਖਦੇ ਨੇ ਵੀ ਹਾਂ ਇੱਥੇ ਬਣ ਵੀ ਰਹੇ ਨੇ, ਪੇਂਟ ਵੀ ਹੋ ਰਹੇ ਨੇ ਤੇ ਇੱਥੋਂ ਹੀ ਟੈਸਟ ਰਾਈਡ ਹੋ ਰਹੀਆਂ ਨੇ, ਇੱਥੋਂ ਹੀ ਡਿਲੀਵਰ ਹੋ ਰਹੇ ਨੇ, ਫਿਰ ਨੋ ਡਾਊਟ ਟਰਸਟ ਫੈਕਟਰ ਇੱਕ ਆਉਂਦਾ ਹੈ।
ਜੀ, ਜੇ ਆਪਾਂ ਗੱਲ ਕਰੀਏ ਤੇ ਬਾਈਕਸ ਜਿਹੜੀਆਂ ਨੇ ਆਫ ਰਾਈਡਿੰਗ ਦੇ ਲਈ ਜ਼ਿਆਦਾ ਵਰਤੀਆਂ ਜਾਂਦੀਆਂ ਹੈਗੀਆਂ ਆ, ਹਨਾ? ਆਫ ਰੋਡ ਜਿਹੜਾ ਲੋਕ ਇਹਨਾਂ ਨੂੰ ਜ਼ਿਆਦਾ ਵਰਤਦੇ ਹੈਗੇ ਆ। ਪੰਜਾਬ ਦੇ ਵਿੱਚ ਇਹ ਰੁਝਾਨ ਹੈਗਾ ਹੈ ਕਿ ਲੋਕ ਇਹੋ ਜਿਹੀਆਂ ਬਾਈਕਸ ਨੂੰ ਤਿਆਰ ਕਰਵਾਉਂਦੇ ਹੈਗੇ ਆ?
ਪੰਜਾਬ ਦੇ ਵਿੱਚ ਮੈਂ ਕਹੂੰਗਾ ਵੀ ਬਹੁਤ ਜ਼ਿਆਦਾ ਆ ਇਹ, ਮਤਲਬ ਬੈਡ ਲੈਂਗੁਏਜ ਦੇ ਵਿੱਚ ਕਹਿ ਲਓ ਜਾਂ ਸ਼ੌਕ ਜਿਹੜਾ ਆ, ਤਾਂ ਮਤਲਬ ਪੰਜਾਬ ਦੇ ਵਿੱਚ ਹੈ। ਪੰਜਾਬੀ ਜਿਹੜਾ ਆ ਵੀ ਆਪਣੇ ਸ਼ੌਂਕ ਨੂੰ ਪੂਰਾ ਕਰਨ ਉੱਤੇ ਲਾਉਂਦੇ ਨੇ। ਇਹ ਮਤਲਬ ਇੱਦਾਂ ਨਹੀਂ ਇਕੱਲੇ ਪੰਜਾਬ ਦੇ ਹੀ ਮੇਰੇ ਕੋਲ ਕਸਟਮਰ ਨੇ, ਮੁੰਬਈ ਤੋਂ ਵੀ ਨੇ, ਵੈਸਟ ਬੰਗਾਲ ਤੋਂ ਵੀ ਨੇ, ਮਤਲਬ ਕੈਨੇਡਾ ਤੋਂ ਵੀ ਨੇ। ਪਰ ਲੋਕ ਸ਼ੌਂਕ ਪੂਰਾ ਕਰਦੇ ਨੇ, ਮਤਲਬ ਜਿਹੜਾ ਭਾਵੇਂ ਛੋਟੇ ਬਾਈਕ ਕਰਵਾਉਂਦੇ ਨੇ ਜਾਂ ਕਈ ਵੱਡੇ ਬਾਈਕ ਕਰਵਾਉਂਦੇ ਨੇ, ਪਰ ਲੋਕ ਜਿਹੜੀ ਇੱਕ ਇੱਛਾ ਰਹਿੰਦੀ ਹੈ ਵੀ ਛੋਟੇ ਹੁੰਦੇ ਤੋਂ ਹੀ ਕਈਆਂ ਨੂੰ ਕਿਸੇ ਚੀਜ਼ ਦਾ ਸ਼ੌਂਕ ਹੁੰਦਾ, ਤਾਂ ਜਦੋਂ ਫਾਈਨੈਂਸ਼ੀਅਲੀ ਬੰਦਾ ਸਟਰੋਂਗ ਹੁੰਦਾ ਆ ਤਾਂ ਉਹ ਕੋਸ਼ਿਸ਼ ਕਰਦਾ ਵੀ ਆਪਣਾ ਜਿਹੜਾ ਆ ਸੁਪਨਾ ਜ਼ਿੰਦਗੀ ਦੇ ਵਿੱਚ ਪੂਰਾ ਕੀਤਾ ਜਾਵੇ।
ਜੀ, ਅਖੀਰ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਸਰ ਕੀ ਕਹਿਣਾ ਚਾਹੁੰਦੇ ਹੋ?
ਮੈਂ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਜਿਹੜੀ ਮਤਲਬ ਸਟੱਡੀ ਹੈ ਉਹ ਮਤਲਬ ਉਸ ਰਿਗਾਰਡਿੰਗ ਕਰੋ, ਮਤਲਬ ਉਸ ਵੱਲ ਲੈ ਕੇ ਜਾਓ ਆਪਣੇ ਕੈਰੀਅਰ ਨੂੰ ਜਿਹਦੇ ਵਿੱਚ ਤੁਹਾਡਾ ਇੰਟਰਸਟ ਵੀ ਹੈ। ਨਹੀਂ ਤਾਂ ਜਿਵੇਂ ਮੈਨੂੰ ਇੰਨੇ ਸਾਲ ਲੱਗੇ ਨਾ, 11-12 ਸਾਲ ਲੱਗੇ, ਜੇ ਬਾਈ ਚਾਂਸ ਮੈਨੂੰ ਉਦੋਂ ਐਵੇਂ ਗਾਈਡੈਂਸ ਹੁੰਦੀ ਵੀ ਮੈਂ ਜਿਹੜਾ ਆ ਵੀ ਬੀ ਫਾਰਮੇਸੀ ਦੀਆਂ ਕਿਤਾਬਾਂ, ਫਾਰਮਾਕੋਲੋਜੀ, ਫਾਰਮੇਸੀ, ਇਹ ਉਹ ਸਾਰੀਆਂ ਆਪਣੀਆਂ, ਜੇ ਮੈਂ ਅਕੈਡਮਿਕ ਵੀ ਮੇਰੀ ਇਹ ਹੁੰਦੀ ਤਾਂ ਮੈਨੂੰ 12 ਦੀ ਥਾਂ 'ਤੇ 5 ਸਾਲ ਲੱਗਦੇ ਇੱਥੇ ਤੱਕ ਪਹੁੰਚਣ ਨੂੰ।
ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you, thank you so much.
ਜੀ ਦਰਸ਼ਕੋ, ਵਾਕਈ ਕਹਿੰਦੇ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਇੱਥੇ ਤੁਸੀਂ ਵੇਖ ਰਹੇ ਹੋ ਕਿ ਬਹੁਤ ਸਾਰੀਆਂ ਬਾਈਕਸ ਨੂੰ ਜਿਹੜਾ ਹੈ ਮੋਡੀਫਾਈ ਕੀਤਾ ਜਾਂਦਾ ਹੈ ਤੇ ਲੋਕ ਇਹਨਾਂ ਬਾਈਕਸ ਨੂੰ ਮੋਡੀਫਾਈ ਸ਼ੌਂਕ ਦੇ ਨਾਲ ਕਰਾਉਂਦੇ ਆ, ਚਾਹੇ ਉਸ ਦੇ ਲਈ ਉਹਨਾਂ ਨੂੰ ਲੱਖਾਂ ਰੁਪਏ ਖਰਚਣੇ ਵੀ ਪੈਣ। ਉਮੀਦ ਕਰਦੇ ਹਾਂ ਕਿ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਹੋਵੇਗਾ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।